ਕਿਸੇ ਸਕੂਲ ਵਿੱਚ ਇੱਕ ਬੱਚਾ ਕਲਾਸ ਵਿੱਚ ਆਇਆ, ਪੈਂਤੀ ਚਾਲੀ ਬੱਚੇ ਹੋਰ ਵੀ ਹੈ। ਅਚਾਨਕ ਉਹ ਬੱਚਾ ਟੀਚਰ ਕੋਲੇ ਆਇਆ, ਕਹਿੰਦਾ ਸਰ ਮੇਰੀ ਸੋਨੇ ਦੀ ਅੰਗੂਠੀ ਚੋਰੀ ਹੋ ਗਈ। ਧਿਆਨ ਨਾਲ ਸੁਣਿਓ, ਬੜਾ ਕੀਮਤੀ ਬਚਨ ਹੈ। ਅਸੀਂ ਕੀ ਖੱਟਣ ਆਏ ਆ, ਅਸੀਂ ਇੱਥੇ ਕੀ ਇਕੱਠਾ ਕਰਨ ਆਏ ਆ ਤੇ ਅਸੀਂ ਕੀ ਲੈ ਕੇ ਜਾਣਾ, ਸਾਡੇ ਨਾਲ ਕਿਹੜੀ ਚੀਜ਼ ਨਿਭਣੀ ਹੈ। ਉਹ ਕਹਿੰਦੇ ਟੀਚਰ ਕੋਲੇ ਬੱਚਾ ਆ ਕੇ ਕਹਿੰਦਾ ਸਰ ਮੇਰੀ ਸੋਨੇ ਦੀ ਅੰਗੂਠੀ ਚੋਰੀ ਹੋ ਗਈ। ਟੀਚਰ ਕਹਿੰਦਾ ਬੇਟਾ ਤੂੰ ਸੋਨੇ ਦੀ ਅੰਗੂਠੀ ਪਹਿਨ ਕੇ ਕਿਉਂ ਆਇਆ ਸੀ? ਉਹ ਬੱਚਾ ਕਹਿੰਦਾ ਮੇਰੀ ਮੰਮਾ ਨੇ ਆਖਿਆ ਸੀ ਅੱਜ ਪਹਿਨ ਜਾ, ਕਿਉਂਕਿ ਅੱਜ ਮੇਰਾ ਬਰਥਡੇ ਹੈ, ਅੱਜ ਮੇਰਾ ਜਨਮ ਦਿਨ ਹੈ। ਕਹਿੰਦੇ ਫਿਰ ਤੂੰ ਉਤਾਰ ਕੇ ਕਿਉਂ ਰੱਖੀ? ਕਹਿੰਦੇ ਸਰ ਜਦੋਂ ਮੈਂ ਲਿਖਦਾ ਸੀ ਨਾ ਕਾਪੀ ਤੇ, ਤੇ ਉਹ ਮੇਰੀ ਉਂਗਲ ਵਿੱਚ ਚੁੱਭਦੀ ਸੀ, ਇਸ ਲਈ ਮੈਂ ਲਾਹ ਕੇ ਰੱਖ ਦਿੱਤੀ ਤੇ ਪੰਜਾਂ ਦਸਾਂ ਮਿੰਟਾਂ 'ਚ ਪਤਾ ਨਹੀਂ ਕਿਹਨੇ ਚੁੱਕ ਲਈ। ਹੁਣ ਸੰਗਤ ਜੀ ਟੀਚਰ ਬੜਾ ਸਿਆਣਾ ਸੀ, ਉਹ ਕਹਿੰਦਾ ਵੀ ਕਲਾਸ ਦਾ ਦਰਵਾਜ਼ਾ ਬੰਦ ਕਰ ਦਿਓ, ਜਿੰਨੇ ਬੱਚੇ ਆ ਕਹਿੰਦੇ ਸਾਰਿਆਂ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ। ਸਾਰਿਆਂ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਤੇ ਟੀਚਰ ਨੇ ਸਭ ਦੇ ਬੈਗ ਚੈੱਕ ਕੀਤੇ, ਸਭ ਦੀ ਯੂਨੀਫਾਰਮ ਚੈੱਕ ਕੀਤੀ, ਜੇਬਾਂ ਚੈੱਕ ਕੀਤੀਆਂ ਤੇ ਇੱਕ ਬੱਚੇ ਦੀ ਜੇਬ ਚੋਂ ਅੰਗੂਠੀ ਲੱਭ ਗਈ। ਜਦੋਂ ਅੰਗੂਠੀ ਲੱਭੀ, ਟੀਚਰ ਕਹਿੰਦਾ ਲੈ ਵੀ ਬੱਚਿਆ, ਖੋਲੋ ਪੱਟੀਆਂ ਅੱਖਾਂ ਤੋਂ, ਆ ਲੱਭ ਗਈ ਹੈ। ਉਹ ਕਹਿੰਦਾ ਵੀ ਕਿੱਥੋਂ ਲੱਭੀ, ਕਿਹਨੇ ਚੁੱਕੀ ਸੀ? ਟੀਚਰ ਕਹਿੰਦਾ ਤੂੰ ਇਹ ਤੋਂ ਕੀ ਲੈਣਾ, ਬਸ ਤੇਰੀ ਅੰਗੂਠੀ ਲੱਭ ਗਈ। ਉਹ ਕਹਿੰਦੇ ਸਰ ਇਹ ਤਾਂ ਦੱਸ ਦਿਓ ਵੀ ਉਹ ਚੋਰ ਹੈ ਕਿਹੜਾ? ਅੱਗੋਂ ਟੀਚਰ ਕਹਿੰਦਾ ਜੇ ਮੈਂ ਤੁਹਾਨੂੰ ਦੱਸ ਦਿੱਤਾ ਨਾ ਚੋਰ ਕਿਹੜਾ ਹੈ, ਤੁਸੀਂ ਸਾਰੀ ਜ਼ਿੰਦਗੀ ਉਸ ਬੱਚੇ ਨੂੰ ਚੋਰ ਚੋਰ ਕਹਿ ਕੇ ਉੱਠਣ ਨਹੀਂ ਦੇਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਉਹਦੀ ਤਾਂ ਤੁਸੀਂ ਜ਼ਿੰਦਗੀ ਰੋਲ ਦਿਓਗੇ। ਅੱਜ ਉਹ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਉਹ ਗਲਤੀ ਨਹੀਂ ਕਰੇਗਾ। ਪਰ ਜੇ ਉਹਨੂੰ ਤੁਸੀਂ ਚੋਰ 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 ਕਹਿ ਕੇ ਟਰੋਲ ਕਰੋਗੇ, ਉਹ ਕੱਲ ਨੂੰ ਫੇਰ ਚੋਰੀ ਕਰੂਗਾ। ਉਹਨੂੰ ਸੁਧਰਨ ਦਾ ਮੌਕਾ ਦਿੱਤੋ, ਇੱਕ ਇੱਕ ਮੌਕਾ, ਉਹਦੀ ਪਹਿਲੀ ਗਲਤੀ ਹੈ।
ਸਾਧ ਸੰਗਤ ਬੋਲੋ ਸ਼੍ਰੀ
ਵਾਹਿਗੁਰੂ ਜੀ।
ਹੁਣ ਸਮਾਂ ਬੀਤਿਆ, ਜਿਹਨੇ ਅੰਗੂਠੀ ਚੁੱਕੀ ਸੀ ਉਹ ਬੱਚਾ ਨਿੱਤ ਡਰਦਾ ਹੈ ਕਿ ਟੀਚਰ ਅੱਜ ਨਾ ਦੱਸ ਦੇ ਵੀ ਆਹ ਬੱਚਾ ਚੋਰ ਹੈ। ਪਰ ਟੀਚਰ ਨੇ ਸਾਰੀ ਉਮਰ ਦੱਸਿਆ ਹੀ ਨਹੀਂ ਵੀ ਕਿਹੜਾ ਚੋਰ ਹੈ। ਇੱਕ ਦਿਨ ਉਹ ਬੱਚਾ ਚੋਰ ਸੀ ਜਿਹੜਾ ਪੜ੍ਹ ਕੇ ਲਿਖ ਕੇ ਵੱਡਾ ਅਫਸਰ ਬਣਿਆ, ਤੇ ਕਿਸੇ ਵਿਆਹ ਦੀ ਪਾਰਟੀ 'ਚ ਉਹੀ ਟੀਚਰ ਵੀ ਤੇ ਉਹ ਬੱਚਾ ਇਕੱਠੇ ਹੋਏ, ਜਿਹੜਾ ਆਈ ਪੀ ਐਸ ਅਫਸਰ ਬਣਿਆ ਬੱਚਾ ਜਿਹਨੇ ਚੋਰੀ ਕੀਤੀ ਸੀ। ਉਹ ਟੀਚਰ ਨੂੰ ਜਾ ਕੇ ਉਹਨੇ ਬੁਲਾਇਆ, ਉਹਦੇ ਗੋਡੀਂ ਹੱਥ ਲਾਏ ਤੇ ਟੀਚਰ ਨੂੰ ਉਹ ਬੱਚਾ ਕਹਿੰਦਾ, ਸਰ ਮੈਨੂੰ ਪਹਿਚਾਣਿਆ? ਕਹਿੰਦੇ ਪਹਿਚਾਨ ਲਿਆ। ਕਹਿੰਦੇ ਸਰ ਮੈਂ ਉਹੀ ਆ ਜਿਹਨੂੰ ਤੁਸੀਂ ਪੜ੍ਹਾਇਆ ਹੈ। ਟੀਚਰ ਕਹਿੰਦਾ ਬਿਲਕੁਲ ਮੈਨੂੰ ਯਾਦ ਹੈ। ਅੱਗੋਂ ਬੱਚਾ ਕਹਿੰਦਾ ਸਰ ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਅੰਗੂਠੀ ਚੋਰੀ ਕਰਨ ਵਾਲਾ ਮੈਂ ਹੀ ਚੋਰ ਹਾਂ। ਅੱਗੋਂ ਟੀਚਰ ਨੇ ਜਿਹੜੀ ਗੱਲ ਕਹੀ ਨਾ ਪਿਆਰਿਓ, ਉਹ ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ। ਟੀਚਰ ਕਹਿੰਦਾ ਅੱਛਾ ਤੂੰ ਚੋਰ ਸੀ, ਤੂੰ ਚੋਰੀ ਕੀਤੀ ਸੀ ਅੰਗੂਠੀ? ਕਹਿੰਦੇ ਸਰ ਤੁਸੀਂ ਤਾਂ ਮੈਨੂੰ ਫੜਿਆ ਸੀ ਜਦੋਂ ਸਾਡੀਆਂ ਅੱਖਾਂ ਤੇ ਪੱਟੀਆਂ ਬਣਾਈਆਂ ਸੀ। ਅੱਗੋਂ ਟੀਚਰ ਕਹਿੰਦਾ ਬੇਟਾ ਜਿੱਦੇ ਮੈਂ ਤੇਰੀ ਚੋਰੀ ਫੜੀ ਸੀ, ਮੈਂ ਕੱਲੇ ਬੱਚਿਆਂ ਦੀਆਂ ਅੱਖਾਂ ਤੇ ਪੱਟੀਆਂ ਨਹੀਂ ਸੀ ਬਣਾਈਆਂ, ਮੈਂ ਆਪਣੀਆਂ ਅੱਖਾਂ ਤੇ ਵੀ ਪੱਟੀ ਬੰਨੀ ਹੋਈ ਸੀ। ਮੈਂ ਆਪਣੀਆਂ ਅੱਖਾਂ ਤੇ ਵੀ ਪੱਟੀ ਬੰਨੀ ਹੋਈ ਸੀ। ਉਹ ਕਿਉਂ? ਕਿਉਂਕਿ ਮੈਂ ਤੁਹਾਡਾ ਟੀਚਰ ਹਾਂ, ਤੁਹਾਨੂੰ ਪੜ੍ਹਾਉਣਾ ਹੈ। ਜੇ ਮੈਨੂੰ ਪਤਾ ਲੱਗ ਜਾਂਦਾ ਨਾ ਵੀ ਤੂੰ ਚੋਰ ਹੈ, ਤੇਰੇ ਲਈ ਸ਼ਾਇਦ ਮੇਰੇ ਅੰਦਰ ਘਿਰਣਾ ਆ ਜਾਣੀ ਸੀ। ਤੂੰ ਮੇਰਾ ਸਟੂਡੈਂਟ ਸੀ, ਵਿਦਿਆਰਥੀ ਸੀ, ਤੇਥੋਂ ਗਲਤੀ ਹੋਈ, ਪਰ ਜੇ ਮੈਨੂੰ ਪਤਾ ਲੱਗ ਜਾਂਦਾ ਵੀ ਤੂੰ ਚੋਰ ਹੈ, ਤੇ ਮੈਂ ਤੇਰੇ ਨਾਲ ਤੇ ਉਹਨਾਂ ਵਿਦਿਆਰਥੀਆਂ ਨਾਲ ਫਿਰ ਵਿਤਕਰਾ ਕਰਨਾ ਸੀ, ਤੈਨੂੰ ਮਾੜਾ ਸਮਝਣਾ ਸੀ। ਤੇਰੇ ਲਈ ਮੇਰੀ ਨਿਗਾਹ ਵਿੱਚ ਉਹ ਪਿਆਰ ਨਹੀਂ ਸੀ ਰਹਿਣਾ ਜਿਹੜਾ ਦੂਜਿਆਂ ਬੱਚਿਆਂ ਲਈ ਹੈ।
ਮੈਂ ਸਭ ਨੂੰ ਇੱਕੋ ਜਿਹਾ ਸਮਝ ਕੇ ਪੜ੍ਹਾਇਆ, ਚਾਹੇ ਕੋਈ ਚੋਰ ਹੈ ਤੇ ਚਾਹੇ ਕੋਈ ਸਾਧ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਐਸੀ ਦ੍ਰਿਸ਼ਟੀ ਹੁੰਦੀ ਹੈ ਇੱਕ ਜਪਣ ਵਾਲੇ ਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਉਹ ਐਸੀ ਦ੍ਰਿਸ਼ਟੀ ਹੁੰਦੀ ਹੈ। ਉਪਦੇਸ਼ੰ ਸਮ ਮਿੱਤਰ ਸਤਰੈ ਭਗਵੰਤ ਭਗਤ ਭਾਵਨੀ। ਇੱਕੋ ਜਿਹਾ ਉਪਦੇਸ਼ ਦਿੰਦੇ ਨੇ ਸਤਿਗੁਰੂ, ਭਾਵੇਂ ਕੋਈ ਮਿੱਤਰ ਹੈ ਤੇ ਭਾਵੇਂ ਕੋਈ ਦੁਸ਼ਮਣ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਇੱਕੋ ਜਿਹੀ ਛਾਂ ਦਿੰਦਾ ਦਰਖਤ, ਭਾਵੇਂ ਕੋਈ ਚੋਰ ਆ ਕੇ ਬਹਿ ਜੇ ਉਹਦੀ ਛਾਵੇਂ ਤੇ ਭਾਵੇਂ ਕੋਈ ਸਾਧ ਆ ਕੇ ਬਹਿ ਜੇ। ਸੂਰਜ ਇੱਕੋ ਜਿਹੀ ਰੋਸ਼ਨੀ ਦਿੰਦਾ ਹੈ ਜੀ ਸਾਰਿਆਂ ਨੂੰ, ਉਹ ਸਭ ਦੇ ਘਰੇ ਚਾਨਣ ਕਰਦਾ ਹੈ, ਭਾਵੇਂ ਕੋਈ ਚੰਗਾ ਹੈ ਤੇ ਭਾਵੇਂ ਕੋਈ ਮੰਦਾ ਹੈ। ਇਸੇ ਤਰ੍ਹਾਂ ਉਹਨੂੰ ਜਪਣ ਵਾਲਿਆਂ ਦੀ ਦ੍ਰਿਸ਼ਟੀ ਵੀ ਇਹੋ ਜਿਹੀ ਨਿਗਾਹ ਹੋ ਜਾਂਦੀ ਹੈ। ਉਹਨਾਂ ਨੂੰ ਫਿਰ ਜਿੱਥੇ ਜਿੱਥੇ ਉਹ ਵੇਖਦੇ ਨੇ ਉਹਨਾਂ ਨੂੰ ਪ੍ਰਮਾਤਮਾ ਹੀ ਨਜ਼ਰ ਆਉਂਦਾ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਉਸ ਬ੍ਰਹਮ ਗਿਆਨੀ ਨੂੰ ਹਰੀ ਤੋਂ ਬਿਨਾਂ ਕੁਝ ਨਹੀਂ ਦਿਸਦਾ।